ਉਹਦੇ ਵਿੱਚ ਸਭ ਤੋਂ ਪ੍ਰਮੁੱਖ ਜਿਹੜਾ ਰੋਲ ਹੁੰਦਾ ਸੀ, ਉਹ ਅਕਾਲੀ ਫੌਜਾਂ ਦਾ ਹੁੰਦਾ ਸੀ। ਉਹ ਭਾਵੇਂ ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕੀਤਾ ਹੋਵੇ, ਭਾਵੇਂ ਕਸੂਰ ਦੇ ਕਿਲ੍ਹੇ ਨੂੰ ਫਤਿਹ ਕੀਤਾ ਹੋਵੇ, ਭਾਵੇਂ ਬਹਾਵਲਪੁਰ ਦਾ ਕਿਲ੍ਹਾ, ਭਾਵੇਂ ਕਸ਼ਮੀਰ ਦਾ ਕਿਲ੍ਹਾ, ਭਾਵੇਂ ਜਿਹੜਾ ਵੀ ਕਿਲ੍ਹੇ ਦੀ ਆਪਾਂ ਵਾਰਤਾ ਚੁੱਕ ਕੇ ਵੇਖ ਲਈਏ, ਸਭ ਤੋਂ ਪ੍ਰਮੁੱਖ ਜੇ ਜ਼ਿਕਰ ਆਉਂਦਾ ਹੈ ਤੇ ਉਹ ਸਿੰਘ ਸਾਹਿਬ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਤੇ ਉਹਨਾਂ ਦੀ ਫੌਜ ਦੇ ਜਿਹੜੇ ਚੀਫ ਕਮਾਂਡਰ, ਜਿਨ੍ਹਾਂ ਦੇ ਪਾਵਨ ਅਸਥਾਨ ਤੇ ਅਸੀਂ ਬੈਠੇ ਹਾਂ, ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਉਹ ਉਹਨਾਂ ਦੀਆਂ ਫੌਜਾਂ ਦੇ ਚੀਫ ਕਮਾਂਡਰ ਹੁੰਦੇ ਸੀ। ਸਭ ਤੋਂ ਪ੍ਰਮੁੱਖ ਜਿਹੜਾ ਨਾਮ ਆਉਂਦਾ ਇਹਨਾਂ ਦਾ ਆਉਂਦਾ ਹੈ। ਤੇ ਸਭ ਤੋਂ ਪ੍ਰਮੁੱਖ ਜੇ ਆਪਾਂ ਗੱਲ ਕਰਨੀ ਹੈ, ਜ਼ਿਆਦਾ ਲੰਬਾ ਸਮਾਂ ਨਹੀਂ, ਜਿਹੜੀ ਪ੍ਰਮੁੱਖ ਜੰਗ ਲੜੀ ਗਈ, ਜਿਸ ਜੰਗ ਦੇ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ, ਅਠਾਰਾਂ ਸੌ ਤੇਈ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਜੰਗ ਲੜੀ ਗਈ। ਇਹ ਜੰਗ ਦਾ ਮੁੱਖ ਕਾਰਨ ਸੀ ਕਿ ਕਸ਼ਮੀਰ ਅਟਕ ਵਾਲੇ ਪਾਸੇ ਜਿਹੜਾ ਸਿੱਖਾਂ ਨੇ ਕਬਜ਼ਾ ਕੀਤਾ ਤੇ ਜਿਹੜਾ ਜਹਾਂਗੀਰੇ ਦਾ ਕਿਲ੍ਹਾ ਸੀ, ਜਿਹਦੇ ਉੱਪਰ ਅਜੀਮ ਖਾਨ ਦਾ ਕਬਜ਼ਾ ਹੁੰਦਾ ਸੀ, ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਜਹਾਂਗੀਰੇ ਦਾ ਕਿਲ੍ਹਾ ਜਿੱਤਿਆ ਨਾ, ਉਸ ਵੇਲੇ ਉਹਨੇ ਮਿੰਨਤਾਂ ਕੀਤੀਆਂ ਮਹਾਰਾਜਾ ਰਣਜੀਤ ਸਿੰਘ ਦੀਆਂ, ਕਹਿੰਦਾ ਮੇਰਾ ਇਸ ਇਲਾਕੇ ਦੇ ਵਿੱਚ ਬੜਾ ਨਾਮ ਹੈ, ਤੁਸੀਂ ਮੇਰੇ ਤੇ ਦਇਆ ਕਰੋ, ਕਿਰਪਾ ਕਰੋ। ਚਰਨੀ ਹੱਥ ਲਾਏ ਮਹਾਰਾਜਾ ਰਣਜੀਤ ਸਿੰਘ ਦੇ, ਪੈਰੀਂ ਪਿਆ ਲੰਬਾ, ਕਹਿੰਦਾ ਇਸ ਕਿਲ੍ਹੇ ਦਾ ਪ੍ਰਬੰਧ ਤੁਸੀਂ ਮੈਨੂੰ ਬਖਸ਼ ਦਿਓ, ਮੈਂ ਤੁਹਾਨੂੰ ਹਰਜਾਨਾ ਭਰਦਾ ਰਵਾਂਗਾ, ਤੁਹਾਡੇ ਅੱਗੇ ਜਿੰਨਾ ਜਜ਼ੀਆ ਬਣੇਗਾ, ਜੋ ਤੁਹਾਡਾ ਬਣੇਗਾ, ਉਹ ਸਾਰਾ ਮੈਂ ਨਜ਼ਰਾਨਾ ਤੁਹਾਨੂੰ ਭੇਟ ਕਰਦਾ ਰਵਾਂਗਾ ਸਮੇਂ ਅਨੁਸਾਰ। ਸਭ ਕੁਝ ਕਬੂਲ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਕਿਲ੍ਹੇ ਦੀ ਜਿਹੜੀ ਬਾਗਡੋਰ ਸੀ ਉਹਨੂੰ ਸੌਂਪ ਦਿੱਤੀ, ਉਹਦੇ ਤੇ ਦਇਆ ਕਰਕੇ। ਪਰ ਉਸ ਤੋਂ ਬਾਅਦ ਉਸ ਦਾ ਮਨ ਬੇਈਮਾਨ ਹੋ ਗਿਆ, ਮੁੱਕਰ ਗਿਆ। ਤੇ ਮੁੱਕਰਨ ਦਾ ਕਾਰਨ ਕੀ ਸੀ? ਕਹਿੰਦਾ ਮੇਰੇ ਕੋਲ ਭਾਵੇਂ ਇਸ ਕਿਲ੍ਹੇ ਦੀ ਬਾਗਡੋਰ ਹੈ, ਭਾਵੇਂ ਮੈਂ ਇਸ ਕਿਲ੍ਹੇ ਦਾ ਸਰਦਾਰ ਹਾਂ, ਲੋਕ ਮੇਰੀ ਮਾਨਤਾ ਕਰਦੇ ਆ, ਮੇਰੀ ਗੱਲ ਮੰਨਦੇ ਆ, ਮੇਰਾ ਦਬਦਬਾ ਲੋਕਾਂ ਤੇ ਬਣਿਆ ਹੋਇਆ, ਪਰ ਹੈ ਤਾਂ ਮੈਂ ਗੁਲਾਮ ਹੀ ਨਾ। ਇੱਕ ਕਿਲ੍ਹੇ ਦੀ ਬਾਗਡੋਰ ਲੈ ਕੇ ਮੈਂ ਕੀ ਕਰਨਾ? ਅਜੀਮ ਖਾਂ ਕਹਿੰਦਾ ਹੈ ਤੇ ਮੈਂ ਸਿੱਖਾਂ ਦਾ ਗੁਲਾਮ ਹੀ, ਤੇ ਕਦੇ ਮੈਂ ਇਹ ਬਰਦਾਸ਼ਤ ਨਹੀਂ ਕਰ ਸਕਦਾ ਕਿ ਮੈਂ ਸਾਰੀ ਉਮਰ ਸਿੱਖਾਂ ਦੀ ਗੁਲਾਮੀ ਕਰਦਾ ਰਹਾਂ। ਹੁਣ ਇਹ ਬੜੇ ਕਾਰਨ ਸਨ ਜਿਨ੍ਹਾਂ ਤੇ ਵਿਚਾਰ ਕਰਕੇ ਉਹਨਾਂ ਨੇ, ਉਹਨਾਂ ਦੇ ਭਰਾ ਸੀ ਅਜੀਮ ਖਾਨ ਦੇ ਦੋਸਤ ਮੁਹੰਮਦ ਖਾਨ, ਜਵਾਰ ਖਾਨ, ਉਹਨਾਂ ਨਾਲ ਰਲ ਮਿਲ ਕੇ ਅਫਗਾਨਾਂ ਦੇ ਨਾਲ ਮੀਟਿੰਗ ਕੀਤੀ, ਜਿਸ ਮੀਟਿੰਗ ਦੇ ਵਿੱਚ ਉਹਨਾਂ ਨੇ ਮਤਾ ਪਕਾਇਆ ਕਿ ਜੇ ਇੱਦਾਂ ਹੀ ਚੱਲਦਾ ਰਿਹਾ ਤੇ ਸਾਡਾ ਖੁਰਾ ਖੋਰ ਇਸ ਦੁਨੀਆ ਤੋਂ ਮਿਟ ਜਾਣਾ ਹੈ, ਖਾਲਸੇ ਨੇ ਚਾਰੇ ਪਾਸੇ ਪੈਰ ਪਸਾਰ ਲੈਣੇ, ਸਾਨੂੰ ਕਿਸੇ ਨੇ ਪੁੱਛਣਾ ਤੱਕ ਨਹੀਂ।
ਮਤਾ ਕੀਤਾ ਗਿਆ, ਮੀਟਿੰਗ ਕੀਤੀ ਗਈ ਕਿ ਆਪਾਂ ਹੋਈਏ ਨਾ ਤੇ ਖਾਲਸੇ ਤੇ ਇੱਕੋ ਵਾਰ ਦੇ ਵਿੱਚ ਹੱਲਾ ਕਰਕੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਰਬਾਦ ਕਰ ਦਈਏ, ਤੇ ਹੋਈਏ ਨਾ ਤੇ ਕਮ ਸੇ ਕਮ ਇਸ ਇਲਾਕੇ ਤੇ ਤੇ ਅਸੀਂ ਕਾਬਜ਼ ਹੋ ਜਾਈਏ। ਜਿਸ ਇਲਾਕੇ ਦੇ ਵਿੱਚ ਅਸੀਂ ਰਹਿੰਦੇ ਹਾਂ, ਇਹ ਇਲਾਕਾ ਤਾਂ ਅਸੀਂ ਆਪਣੇ ਹੱਥ ਹੇਠ ਕਰ ਲਈਏ। ਕਹਿੰਦੇ ਹੁਣ ਇਹ ਮੀਟਿੰਗਾਂ ਕਰਕੇ ਤੀਹ ਹਜ਼ਾਰ ਫੌਜ ਉਸ ਵੇਲੇ ਅਜ਼ੀਮ ਖਾਨ ਦੇ ਕੋਲ ਸੀ ਤੇ ਪੱਚੀ ਹਜ਼ਾਰ ਜਿਹੜੇ ਜਿਨ੍ਹਾਂ ਨੂੰ ਜਹਾਦ ਦੇ ਨਾਮ ਤੇ ਸਰਹੱਦੀ ਇਲਾਕੇ ਦੇ ਜਿਹੜੇ ਲੋਕ ਸਨ, ਸਰਹੱਦੀ ਇਲਾਕੇ ਦੇ ਲੋਕਾਂ ਦੇ ਵਿੱਚ ਭਰਮ ਪਾ ਕੇ ਜਹਾਦ ਦੇ ਨਾਮ ਤੇ ਇੱਕ ਜੰਗ ਸ਼ੁਰੂ ਕੀਤੀ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਕਰ ਦੇਣਾ, ਮਹਾਰਾਜਾ ਰਣਜੀਤ ਸਿੰਘ ਨੂੰ ਮਾਰ ਦੇਣਾ, ਅਕਾਲੀ ਬਾਬਾ ਫੂਲਾ ਸਿੰਘ ਨੂੰ ਮਾਰਨ ਦੀਆਂ ਗੱਲਾਂ। ਇਹ ਮਤਾ ਪਕਾ ਕੇ ਜਦੋਂ ਉਹਨੇ ਤਿਆਰੀ ਕੀਤੀ ਨਾ, ਇਸ ਖਬਰ ਦਾ ਜਦੋਂ ਪਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਲੱਗਿਆ ਤੇ ਉਹਨਾਂ ਨੇ ਆਪਣੇ ਸਰਦਾਰਾਂ ਦੇ ਨਾਲ ਸਰਦਾਰ ਹਰੀ ਸਿੰਘ ਨਲੂਆ, ਸਿੰਘ ਸਾਹਿਬ ਅਕਾਲੀ ਬਾਬਾ ਫੂਲਾ ਸਿੰਘ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਸਰਦਾਰ ਸ਼ਾਮ ਸਿੰਘ ਜੀ ਅਟਾਰੀ ਤੇ ਹੋਰ ਜਿੰਨੇ ਵੀ ਯੋਧੇ ਸਨ, ਸੂਰਮੇ ਸਰਦਾਰ ਸਨ, ਮਿਸਲਾਂ ਦੇ ਸਰਦਾਰ ਸਨ, ਸਭਨਾਂ ਨੂੰ ਬੁਲਾ ਕੇ ਇਹ ਮਤਾ ਪਕਾਇਆ, ਇਹ ਮੀਟਿੰਗ ਕੀਤੀ ਤੇ ਦੁਸ਼ਮਣ ਦੇ ਹੋਣ ਵਾਲੇ ਹੱਲੇ ਤੋਂ ਜਾਣੂ ਕਰਵਾਇਆ। ਉਸ ਮਤੇ ਦੇ ਵਿੱਚ ਇਹ ਗੱਲ ਤੈਅ ਕੀਤੀ ਗਈ, ਕਹਿੰਦੇ ਇਸ ਤੋਂ ਪਹਿਲਾਂ ਕਿ ਦੁਸ਼ਮਣ ਤਾਕਤਵਰ ਹੋ ਜਾਵੇ ਤੇ ਆਪਾਂ ਨੂੰ ਉਸ ਇਲਾਕੇ ਤੇ ਕਬਜ਼ਾ ਕਰ ਲੈਣਾ ਚਾਹੀਦਾ ਹੈ, ਉਸ ਇਲਾਕੇ ਤੇ ਪਹਿਲਾਂ ਹੀ ਫਤਿਹ ਕਰ ਲੈਣੀ ਚਾਹੀਦੀ ਆ, ਆਪਣੇ ਹੱਥ ਹੇਠ ਕਰ ਲੈਣਾ ਚਾਹੀਦਾ ਹੈ। ਤੇ ਕੁਝ ਸਿੰਘਾਂ ਦੀ ਡਿਊਟੀ ਲਾ ਕੇ ਉਸ ਵੇਲੇ ਸ਼ੇਰੇ ਪੰਜਾਬ ਨੇ ਕੁਝ ਸਿੰਘਾਂ ਦੇ ਜਥੇ ਜਿਹੜੇ ਉਸ ਵੇਲੇ ਅਟਕ ਵਾਲੇ ਪਾਸੇ ਨੂੰ ਤੋਰ ਦਿੱਤੇ ਤੇ ਕੁਝ ਸਿੰਘਾਂ ਦੇ ਜਥਿਆਂ ਨੇ ਜਾ ਕੇ ਸ਼ੇਰੇ ਪੰਜਾਬ ਦੇ ਹੁਕਮ ਦੇ ਮੁਤਾਬਕ ਅਕੋੜੇ ਦੇ ਮੈਦਾਨ ਦੇ ਵਿੱਚ ਜਾ ਕੇ ਡੇਰੇ ਲਾ ਲਏ, ਤੰਬੂ ਲਾ ਲਏ, ਆਪਣਾ ਜਿਹੜਾ ਜਥਾ ਉੱਥੇ ਉਹਦਾ ਉਤਾਰਾ ਕਰ ਲਿਆ। ਇਸ ਤੋਂ ਪਹਿਲਾਂ ਭਾਵੇਂ ਅਫਗਾਨਾਂ ਨੇ, ਖਟਕਾਂ ਨੇ ਅਕਾਲੀ ਫੌਜਾਂ ਨੂੰ ਰੋਕਣ ਦਾ ਯਤਨ ਕੀਤਾ, ਪਰ ਇਹ ਅਕਾਲੀ ਗੁਰੂ ਕੀ ਫੌਜ ਸੀ, ਕਹਿੰਦੇ ਰੋਕਣ ਵਾਲਾ ਕੌਣ ਹੋ ਸਕਦਾ ਹੈ? ਬੜਾ ਯਤਨ ਕੀਤਾ ਰੋਕਣ ਦਾ, ਪਰ ਨਹੀਂ ਰੁਕੇ। ਲੁੰਡੇ ਦਰਿਆ ਦੇ ਕੰਢੇ ਅਕੋੜੇ ਦੇ ਮੈਦਾਨ ਦੇ ਵਿੱਚ ਜਾ ਕੇ ਉਹਨਾਂ ਨੇ ਆਪਣਾ ਉਤਾਰਾ ਕੀਤਾ। ਧਿਆਨ ਰੱਖਣਾ, ਜ਼ਿਆਦਾ ਲੰਬਾ ਸਮਾਂ ਨਹੀਂ, ਸੰਖੇਪ ਮਾਤਰ ਉਸ ਜੰਗ ਦਾ ਜਿਹੜਾ ਕੁਝ ਕੁ ਹਾਲ ਆਪਾਂ ਸਾਂਝਾ ਕਰਨਾ ਹੈ, ਜਿਸ ਜੰਗ ਦੇ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਇਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਹੋਰ ਸਾਰੇ ਜਥੇਦਾਰ ਉਹ ਵੀ ਪਿੱਛੋਂ ਪਿੱਛੋਂ ਉਹਨਾਂ ਦੇ ਨਾਲ ਅਕੋੜੇ ਦੇ ਮੈਦਾਨ ਦੇ ਵਿੱਚ ਪਹੁੰਚ ਗਏ।
ਤੇ ਦੂਸਰੇ ਪਾਸੇ ਮਾਰੋ ਮਾਰ ਕਰਦੀਆਂ ਫੌਜਾਂ ਅਜੀਮ ਖਾਨ, ਮੁਹੰਮਦ ਦੋਸਤ ਮੁਹੰਮਦ ਖਾਨ, ਜਵਾਰ ਖਾਨ ਤੇ ਹੋਰ ਤਕੜੇ ਤਕੜੇ ਅਫਗਾਨਾਂ ਦੇ ਸੂਰਮੇ, ਜਿਨ੍ਹਾਂ ਨੇ ਪਹਾੜ ਦੇ ਤਿੰਨ ਥਾਵੇਂ ਆਪਣੇ ਜਿਹੜੇ ਪਹਿਰੇ ਪੱਕੇ ਕੀਤੇ ਹੋਏ ਸਨ, ਪਹਾੜੀ ਦੇ ਉੱਪਰ, ਪਹਾੜੀ ਦੇ ਵਿਚਕਾਰ ਤੇ ਪਹਾੜੀ ਦੇ ਹੇਠਾਂ, ਪੂਰੀ ਵਿਉਂਤਬੰਦੀ ਦੇ ਨਾਲ ਜਿਹੜਾ ਜੰਗ ਲੜਨ ਵਾਸਤੇ ਮੋਰਚੇ ਪੱਕੇ ਕੀਤੇ ਹੋਏ ਸਨ। ਹੁਣ ਉਹ ਸਮਾਂ ਆਇਆ, ਉਹ ਦਿਨ ਆਇਆ, ਤੇਰਾਂ ਅਠਾਰਾਂ ਸੌ ਤੇਈ, ਤੇਰਾਂ ਮਾਰਚ, ਸ਼ਾਮ ਦਾ ਵੇਲਾ ਹੈ, ਦੀਵਾਨ ਸਜਿਆ, ਰਹਿਰਾਸ ਸਾਹਿਬ ਦੇ ਪਾਠ ਹੁੰਦੇ ਆ। ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਸਿੰਘਾਂ ਦੀ ਇਕੱਤਰਤਾ ਹੁੰਦੀ ਹੈ। ਜਿਸ ਇਕੱਤਰਤਾ ਦੇ ਵਿੱਚ ਇਹ ਗੱਲ ਸਾਹਮਣੇ ਆਈ, ਕਹਿੰਦੇ ਜਿਉਂ-ਜਿਉਂ ਅਸੀਂ ਲੇਟ ਕਰਦੇ ਜਾ ਰਹੇ ਹਾਂ, ਤਿਉਂ-ਤਿਉਂ ਦੁਸ਼ਮਣ ਦੀ ਜਿਹੜੀ ਤਾਕਤ ਹੈ ਉਹ ਵੱਧ ਰਹੀ ਹੈ। ਇਸ ਕਰਕੇ ਸਾਨੂੰ ਜਿਹੜਾ ਦੂਸਰੇ ਪਾਰ ਜਲਦੀ ਹੀ ਧਾਵਾ ਬੋਲ ਦੇਣਾ ਚਾਹੀਦਾ ਹੈ, ਜਲਦੀ ਹੀ। ਤੇ ਕਹਿੰਦੇ ਇਹ ਫੈਸਲਾ ਪੱਕਾ ਕੀਤਾ ਗਿਆ, ਸਾਰੇ ਸਰਦਾਰਾਂ ਦੀ, ਸਿੰਘਾਂ ਦੀ ਸਹਿਮਤੀ ਹੋਈ। ਤੇ ਜਦੋਂ ਇੱਕ ਚੇਤ ਦੀ ਸੰਗਰਾਂਦ ਵਾਲਾ ਦਿਨ ਹੋਇਆ, ਅੰਮ੍ਰਿਤ ਵੇਲੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਜੰਗ ਦੇ ਲਈ ਅਰਦਾਸ ਕੀਤੀ ਗਈ। ਅਰਦਾਸਾ ਸੋਧਿਆ ਗਿਆ ਸਿੰਘ ਸਾਹਿਬ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ। ਤੇ ਕਹਿੰਦੇ ਅਰਦਾਸਾ ਸੋਧੇ ਹੀ ਸੀ ਇਹ ਕਿ ਇੰਨੇ ਨੂੰ ਆ ਕੇ ਇੱਕ ਸੂਹੀਏ ਨੇ ਅਕਾਲੀ ਜੀ ਨੂੰ ਤੇ ਸ਼ੇਰੇ ਪੰਜਾਬ ਨੂੰ ਇੱਕ ਖਬਰ ਦਿੱਤੀ। ਕਹਿੰਦੇ ਚਾਲੀ ਭਾਰੀ ਤੋਪਾਂ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਰ ਫੌਜ ਲੈ ਕੇ ਜਿਹੜਾ ਬੈਰੀ ਦਲ ਹੈ ਉਹ ਬਿਲਕੁਲ ਕਾਇਮ ਹੋ ਕੇ ਹੱਲਾ ਬੋਲਣ ਦੀ ਤਾਕ ਦੇ ਵਿੱਚ ਹੈ, ਚਾਲੀ ਭਾਰੀ ਤੋਪਾਂ ਦੇ ਨਾਲ। ਜਦੋਂ ਇਹ ਗੱਲ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਦੇ ਕੰਨੀ ਪਈ ਤੇ ਸ਼ੇਰੇ ਪੰਜਾਬ ਨੇ ਜਦੋਂ ਇਹ ਗੱਲ ਸੁਣੀ, ਮਨ ਦੇ ਵਿੱਚ ਸੋਚਿਆ, ਕਹਿੰਦੇ ਹੋ ਸਕਦਾ ਹੈ ਇਹ ਤੋਪਾਂ ਸਾਡੇ ਸਿੰਘਾਂ ਦਾ, ਜਵਾਨਾਂ ਦਾ, ਸੂਰਮਿਆਂ ਦਾ ਭਾਰੀ ਨੁਕਸਾਨ ਕਰ ਦੇਣ। ਤੇ ਇੱਕ ਗੱਲ ਸਾਹਮਣੇ ਰੱਖੀ ਜਥੇਦਾਰ ਜੀ ਦੇ, ਕਹਿੰਦੇ ਜਥੇਦਾਰ ਜੀ ਦੁਪਹਿਰ ਤੱਕ ਸਾਡੀਆਂ ਤੋਪਾਂ ਪਹੁੰਚ ਜਾਣਗੀਆਂ, ਚੰਗਾ ਇਹ ਹੋਵੇਗਾ ਕਿ ਅਸੀਂ ਤੋਪਾਂ ਦਾ ਮੁਕਾਬਲਾ ਤੋਪਾਂ ਦੇ ਨਾਲ ਕਰੀਏ। ਤੇ ਕਹਿੰਦੇ ਜਦੋਂ ਇਹ ਕਿਹਾ ਨਾ ਕਿ ਦੁਪਹਿਰ ਤੱਕ ਆਪਾਂ ਰੁਕ ਜਾਈਏ ਜੰਗ ਕਰਨ ਵਾਸਤੇ, ਤੇ ਕਹਿੰਦੇ ਉਸ ਵੇਲੇ ਅਕਾਲੀ ਬਾਬਾ ਫੂਲਾ ਸਿੰਘ ਜੀ ਰੋਹ ਦੇ ਵਿੱਚ ਆ ਕੇ ਕਹਿਣ ਲੱਗੇ ਸ਼ੇਰੇ ਪੰਜਾਬ ਨੂੰ, ਕਹਿੰਦੇ ਮਹਾਰਾਜਾ ਸਾਹਿਬ, ਭਾਵੇਂ ਤੁਸੀਂ ਸਾਡੇ ਰਾਜੇ ਹੋ, ਸਭ ਕੁਝ ਤੁਹਾਡੇ ਹੱਥ ਦੇ ਵਿੱਚ ਹੈ, ਪਰ ਕਹਿੰਦੇ ਤੁਹਾਨੂੰ ਮੈਂ ਇੱਕ ਸਵਾਲ ਕਰਦਾ, ਕੀ ਤੁਹਾਨੂੰ ਤੋਪਾਂ ਤੇ ਜ਼ਿਆਦਾ ਭਰੋਸਾ ਹੈ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਅੱਗੇ ਕੀਤੀ ਅਰਦਾਸ ਤੇ ਭਰੋਸਾ ਹੈ? ਕਹਿੰਦੇ ਖਾਲਸਾ ਕਦੇ ਅਰਦਾਸ ਕਰਕੇ ਵਾਪਸ ਨਹੀਂ ਮੁੜਦਾ। ਅਸੀਂ ਰਾਤ ਵਾਲੇ ਫੈਸਲੇ ਤੇ ਅਟਲ ਹਾਂ, ਅਸੀਂ ਅਰਦਾਸ ਕੀਤੀ ਹੈ ਤੇ ਅਸੀਂ ਹੁਣ ਜਿਹੜੀ ਮੈਦਾਨੇ ਜੰਗ ਵਿੱਚ ਜੂਝਣ ਵਾਸਤੇ ਬਿਲਕੁਲ ਤਿਆਰੀ ਕਰ ਲਈ ਹੈ। ਸਾਡਾ ਜਥਾ ਜਿਹੜਾ ਬਿਲਕੁਲ ਤਿਆਰ ਹੈ, ਅਸੀਂ ਇਸ ਤੋਂ ਪਿੱਛੇ ਨਹੀਂ ਹਟ ਸਕਦੇ।
ਤੇ ਕਹਿੰਦੇ ਮਨਾਉਣ ਦਾ ਭਾਵੇਂ ਬੜਾ ਯਤਨ ਕੀਤਾ, ਪਰ ਕਹਿੰਦੇ ਉਹ ਸੂਰਮੇ ਸਨ, ਉਹ ਯੋਧੇ ਸਨ, ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਨਾਲ ਇੰਨਾ ਕੁ ਪਿਆਰ ਕਰਦੇ ਸਨ। ਕਹਿੰਦੇ ਜਥੇਦਾਰ ਜੀ ਕਹਿੰਦੇ ਅਸੀਂ ਅਰਦਾਸ ਦੀ ਮਰਿਆਦਾ ਭੰਗ ਨਹੀਂ ਕਰ ਸਕਦੇ, ਤੇ ਅਕਾਲੀਆਂ ਦੀ ਫੌਜ ਨੂੰ ਕਾਇਮ ਕਰਕੇ ਉਸ ਵੇਲੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਕੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਅੱਠ ਸੌ ਘੋੜਸਵਾਰ ਫੌਜ ਤੇ ਸੱਤ ਸੌ ਪੈਦਲ ਫੌਜ ਨਾਲ ਲੈ ਕੇ ਉਸ ਵੇਲੇ ਅਰਦਾਸਾਂ ਸੋਧ ਕੇ ਮੈਦਾਨੇ ਜੰਗ ਵੱਲ ਨੂੰ ਜਿਹੜੀ ਤਿਆਰੀ ਕੀਤੀ, ਚੜ੍ਹਾਈ ਕੀਤੀ, ਚਾਲਾਂ ਮਾਰਿਆ ਤੇ ਬੋਲੇ ਸੋ ਨਿਹਾਲ ਦੇ ਜਿਹੜੇ ਇੰਨੇ ਕੁ ਜਕਾਰੇ ਗੂੰਜੇ, ਕਹਿੰਦੇ ਜਿਸ ਗੂੰਜ ਦੇ ਨਾਲ ਧਰਤੀ ਤੇ ਅਸਮਾਨ ਗੂੰਜਣ ਲੱਗ ਗਿਆ। ਆਖੋ ਸਤਨਾਮ ਧਰਤੀ ਤੇ ਅਸਮਾਨ ਗੂੰਜਦੇ ਐ, ਬੋਲੇ ਸੋ ਨਿਹਾਲ ਦੇ ਜਕਾਰੇ ਗੂੰਜਦੇ ਐ ਤੇ ਸ਼ਬਦ ਪੜ੍ਹਦੇ ਐ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਕਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੋਢਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ।
ਸ੍ਰੀ ਵਾਹਿਗੁਰੂ। ਦਾ ਹੇਤ। ਹੇਤ।
ਸ਼ਬਦ ਪੜ੍ਹਦੇ ਐ, ਉਹ ਪਹਿਲਾਂ ਮਰਨਾ ਕਬੂਲ ਮਨਾ ਮੇਰਿਆ, ਆਸਾਂ ਛੱਡ ਦੇ ਜੀਵਣੇ ਦੀਆਂ। ਮਰਨਾ ਕਬੂਲ ਮਨਾ ਮੇਰਿਆ, ਆਸਾਂ ਛੱਡ ਦੇ ਜੀਵਣੇ ਦੀਆਂ।
ਪਹਿਲਾ ਮਰਨਾ ਕਬੂਲ ਮਨਾ ਮੇਰਿਆ, ਆਸਾਂ ਛੱਡ ਦੇ ਜੀਵਣੇ ਦੀਆਂ। ਪਹਿਲਾ ਮਰਨਾ ਕਬੂਲ ਮਨਾ ਮੇਰਿਆ, ਆਸਾਂ ਛੱਡ ਦੇ ਜੀਵਣੇ। ਪਹਿਲਾ ਮਰਨਾ ਕਬੂਲ ਮਨਾ ਮੇਰਿਆ, ਆਸਾਂ ਛੱਡ ਦੇ ਜੀਵਣੇ ਦੀਆਂ। ਪਹਿਲਾ ਮਰਨਾ ਕਬੂਲ ਮਨਾ ਮੇਰਿਆ, ਆਸਾਂ ਛੱਡ ਦੇ ਜੀਵਣੇ ਦੀਆਂ।
ਨੀ ਮਰਨਾ ਕਬੂਲ ਮਨਾ ਮੇਰਿਆ,
ਜੀਵਣੇ ਦੀਆਂ।
ਉਹ ਪਹਿਲਾਂ ਮਰਨਾ ਕਬੂਲ ਮਨਾ ਮੇਰਿਆ,
ਆਸਾਂ ਛੱਡ ਦੇ ਜੀਵਣੇ ਦੀਆਂ। ਪਹਿਲਾ ਮਰਨਾ ਕਬੂਲ ਮਨਾ ਮੇਰਿਆ,
ਛੱਡ ਦੇ ਜੀਵਨ
ਓ ਪਹਿਲਾ ਮਰਨਾ ਕਬੂਲ ਮਨਾ ਮੇਰਿਆ,
ਆਸਾਂ ਛੱਡ ਦੇ ਜੀਵਨ,
ਮਨਾ ਮੇਰਿਆ।
ਆਸਾਂ ਛੱਡ ਦੇ ਜੀਵਨ
ਪਹਿਲਾ ਮਰਨਾ ਕਬੂਲ ਮਨਾ ਮੇਰਿਆ,
ਆਸਾਂ ਛੱਡ ਦੇ ਜੀਵਨ। ਪਹਿਲਾਂ ਮਰਨਾ ਕਬੂਲ,
ਜੀਵਨ ਕੀ ਛੱਡ ਆਸ।
ਸਭਨਾ ਕੀ ਰੇਣੁਕਾ ਦੋਹਾ ਹਮਾਰੇ ਪਾਸ। ਕਹਿੰਦੇ ਏਦਾਂ ਸ਼ਬਦ ਪੜ੍ਹਦਿਆਂ, ਜਕਾਰੇ ਛੱਡਦਿਆਂ ਮੈਦਾਨੇ ਜੰਗ ਦੇ ਵਿੱਚ ਜੂਝ ਗਏ। ਤੇ ਕਹਿੰਦੇ ਭਾਰੀ ਤੇਗਾਂ ਚੱਲੀਆਂ, ਭਾਰੀ ਯੁੱਧ ਮਚਿਆ। ਸਭ ਕੁਝ ਵੇਖ ਕੇ ਸ਼ੇਰੇ ਪੰਜਾਬ ਦਾ ਮਨ ਬਦਲਿਆ। ਸੋਚਿਆ ਮਨਾ ਅਕਾਲੀ ਜੀ ਸਾਡੇ ਵਾਸਤੇ ਤੇ ਜੰਗ ਲੜਦੇ ਐ ਤੇ ਸਾਨੂੰ ਇਸ ਵੇਲੇ ਆਪਣੇ ਭਰਾਵਾਂ ਦੀ ਮਦਦ ਕਰਨੀ ਚਾਹੀਦੀ ਹੈ। ਤੇ ਸਭ ਤੋਂ ਪਹਿਲਾਂ ਸਰਦਾਰ ਚੜ੍ਹਤ ਸਿੰਘ, ਤੇ ਕਹਿੰਦੇ ਸ਼ੇਰੇ ਪੰਜਾਬ ਨੇ ਆਪਣਾ ਪੁੱਤਰ ਸਰਦਾਰ ਖੜਗ ਸਿੰਘ ਉਹਨਾਂ ਨੂੰ ਮੈਦਾਨੇ ਜੰਗ ਦੇ ਵਿੱਚ ਭੇਜਿਆ। ਕਹਿੰਦੇ ਅਕਾਲੀ ਬਾਬਾ ਫੂਲਾ ਸਿੰਘ ਜੀ ਆਪਣੇ ਘੋੜੇ ਤੇ ਵੈਰੀਆਂ ਦੇ ਦਲ ਦੇ ਵਿੱਚ ਬੜੇ ਗੁੱਥਮ ਗੁੱਥੇ ਹੋਏ, ਬੇਅੰਤ ਨੂੰ ਮੌਤ ਦੇ ਘਾਟ ਉਤਾਰਦੇ, ਅਸਮਾਨ ਦੀ ਬਿਜਲੀ ਦੇ ਵਾਂਗ ਚਮਕਦੀ ਹੋਈ ਤਲਵਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਮੈਦਾਨੇ ਜੰਗ ਦੇ ਵਿੱਚ ਵੈਰੀਆਂ ਦੇ ਆਹੂ ਲਾਹ ਰਹੀ ਹੈ। ਕਹਿੰਦੇ ਸਭ ਨੇ ਮੱਲਾਂ ਮਾਰੀਆਂ, ਕੁੱਦ ਕੇ ਜੋਸ਼ ਦੇ ਨਾਲ ਖੜ ਕੇ ਮੈਦਾਨੇ ਜੰਗ ਦੇ ਵਿੱਚ ਐਸਾ ਜੰਗ ਲੜਿਆ। ਕਹਿੰਦੇ ਲੜਦਿਆਂ ਲੜਦਿਆਂ ਉਸ ਵੇਲੇ ਪਤਾ ਨਹੀਂ ਕਿੰਨੀ ਕੁ ਗਿਣਤੀ ਹੋਣੀ ਹੈ ਜਿਹੜੀ ਅਫਗਾਨਾਂ ਦੀ ਮੈਦਾਨੇ ਜੰਗ ਦੇ ਵਿੱਚ ਇਉਂ ਸੁਲਾ ਦਿੱਤੀ ਜਿਵੇਂ ਕੋਈ ਬੰਦਾ ਨੀਂਦ ਦੇ ਵਿੱਚ ਸੁੱਤਾ ਹੁੰਦਾ ਹੈ। ਆਖੋ ਸਤਨਾਮ ਅਖੀਰ ਉਹ ਸਮਾਂ ਸੀ ਜਿਸ ਵੇਲੇ ਕਹਿੰਦੇ ਇੱਕ ਗੋਲੀ ਅਫਗਾਨਾਂ ਦੀ, ਕਿਉਂਕਿ ਮੇਰਾ ਸਮਾਂ ਹੋ ਚੁੱਕਿਆ, ਪੰਜ ਸੱਤ ਮਿੰਟ ਮੈਂ ਉੱਪਰ ਖਿਮਾ ਮੰਗਦਾ।
ਸ੍ਰੀ ਵਾਹਿਗੁਰੂ।
ਤੇ ਕਹਿੰਦੇ ਇੱਕ ਗੋਲੀ ਅਕਾਲੀ ਜੀ ਦੇ, ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਖੱਬੇ ਲੱਤ ਦੇ ਵਿੱਚ ਵੱਜੀ ਆ ਕੇ, ਲੱਤ ਨੂੰ ਪਾਰ ਕਰਕੇ ਘੋੜੇ ਦੀ ਵੱਖੀ ਦੇ ਵਿੱਚ ਵੱਜੀ, ਘੋੜਾ ਚੜ੍ਹਾਈ ਕਰ ਗਿਆ। ਉਸ ਤੋਂ ਬਾਅਦ ਹਾਥੀ ਤੇ ਸਵਾਰੀ ਕੀਤੀ। ਲੰਬਾ ਸਮਾਂ ਹਾਥੀ ਦੇ ਉੱਪਰ ਚੜ੍ਹ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ, ਤੇ ਕਹਿੰਦੇ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਲੰਬਾ ਸਮਾਂ ਹਾਥੀ ਤੇ ਸਵਾਰ ਹੋ ਕੇ ਜੰਗ ਲੜਿਆ। ਹਾਥੀ ਦੇ ਉੱਪਰ ਮਹਾਵਤ ਹਾਥੀ ਚਲਾਉਂਦਾ ਤੇ ਉੱਪਰ ਬੈਠਿਆਂ ਐਸੀ ਤਲਵਾਰ ਚੱਲਦੀ ਏ ਕਿ ਜਿਸ ਤਲਵਾਰ ਦੇ ਅੱਗੇ ਕੋਈ ਖੜ ਨਹੀਂ ਸਕਦਾ। ਕਹਿੰਦੇ ਐਸੀ ਤਲਵਾਰ ਵਾਹੀ ਰਲ ਕੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੇ ਕਿ ਅਫਗਾਨਾਂ ਦੀਆਂ ਫੌਜਾਂ ਦੇ ਪੈਰ ਹਿੱਲ ਗਏ। ਭਾਵੇਂ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ, ਅਣਗਿਣਤ ਸੀ। ਇੱਧਰ ਇੱਕ ਪਾਸੇ ਪੰਦਰਾਂ ਸੌ ਹੈ ਤੇ ਦੂਜੇ ਪਾਸੇ ਅਣਗਿਣਤ ਹੈ, ਪਰ ਇੱਧਰ ਉਹ ਨੇ ਜਿਨ੍ਹਾਂ ਦੇ ਪ੍ਰੇਮ ਦੇ ਵਿੱਚ ਰੰਚਕ ਮਾਤਰ ਵੀ ਖੋਟ ਨਹੀਂ, ਦੂਜੇ ਪਾਸੇ ਉਹ ਹੈ ਜਿਹੜੇ ਕੇਵਲ ਤਨਖਾਹਾਂ ਤੱਕ ਲੜਨ ਵਾਲੇ ਹੈ। ਇੱਧਰ ਉਹ ਨੇ ਜਿਨ੍ਹਾਂ ਦੀ ਪ੍ਰੀਤ ਸੱਚੀ ਹੈ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਇੱਧਰ ਉਹ ਨੇ ਜਿਹੜੇ ਕਹਿੰਦੇ ਆ ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਮ ਕੀਤੇ। ਤੇ ਕਹਿੰਦੇ ਅਖੀਰ ਜਦੋਂ ਉਹ ਭੱਜਦੇ ਆ ਨਾ, ਭੱਜਦਿਆਂ ਭੱਜਦਿਆਂ ਅਫਗਾਨਾਂ ਨੇ ਇੱਕ ਪਹਾੜ ਦੀ ਓਟ ਲਈ। ਉਹਨਾਂ ਦੇ ਵਿੱਚ ਇੱਕ ਜਹਾਦੀ ਸੀ ਨੌਰਾਜ ਖਾਨ ਖਟਕ।
ਜਹਾਦੀ ਉਹਨੇ ਆਪਣੀ ਕਾਰਬੀਨ ਦੇ ਵਿੱਚੋਂ ਚਾਰ ਗੋਲੀਆਂ ਛੱਡੀਆਂ, ਚਾਰ ਗੋਲੀਆਂ ਦੇ ਵਿੱਚੋਂ ਤਿੰਨ ਗੋਲੀਆਂ ਮਹਾਵਤ ਦੇ ਲੱਗੀਆਂ ਤੇ ਇੱਕ ਗੋਲੀ ਸਿੰਘ ਸਾਹਿਬ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਦੀ ਛਾਤੀ ਦੇ ਵਿੱਚ ਲੱਗੀ। ਇੱਕ ਗੋਲੀ ਉਸ ਕਾਰਬੀਨ ਦੀ। ਜਦੋਂ ਛਾਤੀ ਦੇ ਵਿੱਚ ਗੋਲੀ ਲੱਗੀ ਨਾ, ਤੇ ਹੁਣ ਇੱਥੇ ਜਿਹੜਾ ਸੂਰਮਾ ਹੁੰਦਾ ਨਾ, ਉਹ ਸੂਰਮੇ ਦੇ ਜੀਵਨ ਦੀ ਜਿਹੜੀ ਝਲਕ ਉਹ ਦੱਸਦੀ ਹੈ ਉਹਦੇ ਅੰਦਰ ਗੁਰੂ ਦਾ ਪ੍ਰੇਮ ਕਿੰਨਾ ਕੁ ਹੈ। ਕਹਿੰਦੇ ਆਪਣੇ ਸਰੀਰ ਨੂੰ ਪਿੱਛੇ ਨਹੀਂ ਡਿੱਗਣ ਦਿੱਤਾ, ਸਗੋਂ ਅੱਗੇ ਆਪਣੀ ਛਾਤੀ ਨੂੰ ਜਿਹੜਾ ਹੌਦਾ ਹੁੰਦਾ ਹਾਥੀ ਦਾ ਹੌਦਾ, ਉਸ ਹੌਦੇ ਦੇ ਨਾਲ ਲਾ ਲਿਆ ਤੇ ਉੱਥੇ ਉਹਨਾਂ ਦੀ ਸ਼ਹਾਦਤ ਹੋ ਗਈ। ਚੜਾਈ ਕਰ ਗਏ, ਚਲਾਣਾ ਕਰ ਗਏ। ਤੇ ਇਸ ਖਬਰ ਦਾ ਜਦੋਂ ਚੱਲਦੀ ਹੋਈ ਜੰਗ ਦੇ ਵਿੱਚ, ਚੱਲਦੇ ਹੋਏ ਯੁੱਧ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਜੰਗ ਬਾਰੇ, ਇਸ ਸ਼ਹੀਦੀ ਬਾਰੇ ਪਤਾ ਲੱਗਿਆ ਨਾ, ਖਬਰ ਦਿੱਤੀ ਆ ਕੇ ਕਰਨਲ ਮਹਾਂ ਸਿੰਘ ਉੱਥੇ ਮੌਜੂਦ ਸਨ। ਕਹਿੰਦੇ ਸ਼ੇਰੇ ਪੰਜਾਬ ਦੀਆਂ ਅੱਖਾਂ ਨਮ ਹੋ ਗਈਆਂ। ਹੁਕਮ ਕੀਤਾ, ਕਹਿੰਦੇ ਹਾਥੀ ਦੇ ਪੈਰ ਦੇ ਵਿੱਚ ਸੰਗਲ ਪਾ ਕੇ, ਜੰਜੀਰ ਪਾ ਕੇ ਉੱਥੇ ਹੀ ਬੰਨ੍ਹ ਦਿੱਤਾ ਜਾਵੇ ਤੇ ਇਸ ਸ਼ਹੀਦੀ ਦਾ ਕਿਸੇ ਨੂੰ ਭਣਕ ਤੱਕ ਵੀ ਨਹੀਂ ਲੱਗਣੀ ਚਾਹੀਦੀ ਕਿ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਹੋ ਚੁੱਕੇ ਹੈ, ਕਿਉਂਕਿ ਜੇ ਇਹਨਾਂ ਅਫਗਾਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਅਕਾਲੀ ਜੀ ਸ਼ਹੀਦ ਹੋ ਚੁੱਕੇ ਹਨ ਤੇ ਕਹਿੰਦੇ ਇਹਨਾਂ ਨੇ ਵਾਪਸ ਮੁੜ ਕੇ ਹਮਲਾ ਕਰਨਾ ਹੈ। ਇਹ ਅਕਾਲੀ ਜੀ ਦਾ ਇੰਨਾ ਭੈ ਸੀ ਉਹਨਾਂ ਦੇ ਮਨ ਦੇ ਵਿੱਚ। ਤੇ ਕਹਿੰਦੇ ਅਖੀਰ ਜੰਗ ਦੀ ਸਮਾਪਤੀ ਹੋਈ ਤੇ ਉਸ ਵੇਲੇ ਸਾਰੇ ਸੂਰਮਿਆਂ ਨੇ ਆ ਕੇ ਹਾਥੀ ਦੇ ਆਲੇ ਦੁਆਲੇ ਖੜਨਾ ਕੀਤਾ ਤੇ ਕਰਨਲ ਮਹਾਂ ਸਿੰਘ ਜੀ ਨੇ ਹਾਥੀ ਨੂੰ ਹੇਠਾਂ ਬਿਠਾਇਆ ਤੇ ਉਸ ਵੇਲੇ ਸਰਦਾਰ ਹਰੀ ਸਿੰਘ ਨਲੂਆ ਜੀ, ਸਿੰਘ ਸਾਹਿਬ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ, ਹੋਰ ਜਿਹੜੇ ਮਹਾਨ ਜਰਨੈਲ ਸਨ ਸ਼ੇਰੇ ਪੰਜਾਬ ਸਰਦਾਰ ਖੜਕ ਸਿੰਘ ਜੀ, ਉਹਨਾਂ ਸਾਰਿਆਂ ਨੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਦਗ ਦਗ ਚਿਹਰੇ ਦੇ ਦਰਸ਼ਨ ਕੀਤੇ, ਭਾਵੇਂ ਸ਼ਹੀਦ ਹੋ ਚੁੱਕੇ ਸਨ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਸੂਰਮਾ ਜਿਹੜਾ ਹੁੰਦਾ ਹੈ ਨਾ, ਕਵੀ ਲਿਖਦਾ ਹੈ, ਕਹਿੰਦੇ ਸੂਰਮਾ ਜਿਹੜਾ ਹੈ ਸਿੰਘ ਸਰਦਾਰਾਂ ਦੀਆਂ ਜਿਹੜੀਆਂ ਫੌਜਾਂ ਨੇ ਉਹਨਾਂ ਦੀ ਬਾਬਤ ਇੱਕ ਕਵੀ ਨੇ ਲਿਖਿਆ ਹੈ, ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ।
ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ।
ਇਹ ਸਸਤਾ ਖੂਨ ਲੁਟਾਉਂਦੇ ਨੇ, ਪੁੱਛਦੇ ਨੀ ਭਾਅ ਬਾਜ਼ਾਰਾਂ ਦੇ। ਸਸਤਾ ਖੂਨ ਲੁਟਾਉਂਦੇ ਨੇ, ਪੁੱਛਦੇ ਨੀ ਭਾਅ ਬਾਜ਼ਾਰਾਂ ਦੇ।
ਇਹ ਸਸਤਾ ਖੂਨ ਲੁਟਾਉਂਦੇ ਨੇ, ਪੁੱਛਦੇ ਨੀ ਭਾਅ ਬਾਜ਼ਾਰਾਂ ਦੇ। ਸਸਤਾ ਖੂਨ ਲੁਟਾਉਂਦੇ ਨੇ, ਪੁੱਛਦੇ ਨੀ ਭਾਅ ਬਾਜ਼ਾਰਾਂ ਦੇ। ਸਸਤਾ ਖੂਨ ਲੁਟਾਉਂਦੇ ਨੇ, ਪੁੱਛਦੇ ਨੀ ਭਾਅ ਬਾਜ਼ਾਰਾਂ ਦੇ। ਸਸਤਾ ਖੂਨ ਲੁਟਾਉਂਦੇ ਨੇ, ਪੁੱਛਦੇ ਨੀ ਭਾਅ ਬਾਜ਼ਾਰਾਂ ਦੇ।
ਨਿਤ ਮੌਤ ਕਸੀਦੇ ਪੜ੍ਹਦੀ ਏ, ਮੌਤ ਕਸੀਦੇ ਪੜ੍ਹਦੀ ਏ।
ਨਿਤ ਮੌਤ ਕਸੀਦੇ ਪੜ੍ਹਦੀ ਏ, ਨਿਤ ਮੌਤ ਕਸੀਦੇ ਪੜ੍ਹਦੀ ਏ, ਨਿਤ ਮੌਤ ਕਸੀਦੇ ਪੜ੍ਹਦੀ ਏ, ਮੌਤ ਕਸੀਦੇ ਪੜ੍ਹਦੀ ਏ।
ਨਿਤ ਮੌਤ ਕਸੀਦੇ ਪੜ੍ਹਦੀ ਏ, ਇਹਨਾਂ ਸਿਰ ਲੱਥਿਆਂ ਸਰਦਾਰਾਂ ਦੇ। ਮੌਤ ਕਸੀਦੇ ਪੜ੍ਹਦੀ ਏ, ਇਹਨਾਂ ਸਿਰ ਲੱਥਿਆਂ ਸਰਦਾਰਾਂ ਦੇ।
ਨਿਤ ਮੌਤ ਕਸੀਦੇ ਪੜ੍ਹਦੀ ਏ, ਸਿਰ ਲੱਥਿਆਂ ਸਰਦਾਰਾਂ ਦੇ।
ਮੌਤ ਕਸੀਦੇ ਪੜ੍ਹਦੀ ਏ,
ਮੌਤ ਕਸੀਦੇ ਪੜ੍ਹਦੀ ਏ, ਸਿਰ ਲੱਥਿਆਂ ਸਰਦਾਰਾਂ ਦੇ। ਮੌਤ ਕਸੀਦੇ ਪੜ੍ਹਦੀ ਏ, ਸਿਰ ਲੱਥਿਆਂ ਸਰਦਾਰਾਂ ਦੇ। ਮੌਤ ਕਸੀਦੇ ਪੜ੍ਹਦੀ ਏ, ਸਿਰ ਲੱਥਿਆਂ ਸਰਦਾਰਾਂ ਦੇ।
ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ।
ਸਿੰਘ ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ। ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ। ਸਿਰ ਕਟਵਾਉਣੋਂ ਨਹੀਂ ਮੁੜਦੇ, ਮੁੜ ਜਾਂਦੇ ਮੂੰਹ ਤਲਵਾਰਾਂ ਦੇ।
ਇਸ ਤਰ੍ਹਾਂ ਕਹਿੰਦੇ ਅਕਾਲੀ ਬਾਬਾ ਫੂਲਾ ਸਿੰਘ ਜੀ ਉਹਨਾਂ ਦੀ।